ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਹੁਣ ਆਪਾਂ ਵਲੌਗ ਸਟਾਰਟ ਕਰਿਆ ਕੰਮ ਤੋਂ ਆ ਕੇ ਸ਼ਾਮ ਨੂੰ। ਤੇ ਹੁਣ ਆਪਾਂ ਗੱਡੀ ਲੈ ਕੇ ਚੱਲੇ ਆ ਆਪਣੀ ਗੁਰਦੁਆਰਾ ਸਾਹਿਬ। ਪਹਿਲੇ ਦਿਨ ਗੱਡੀ ਆਪਣੀ ਜਾਊਗੀ ਗੁਰਦੁਆਰਾ ਸਾਹਿਬ ਤੇ ਫਿਰ ਦੇਖਦੇ ਹਾਂ। ਚਲੋ ਆਪਾਂ ਜਾ ਕੇ ਮੱਥਾ ਟੇਕਦੇ ਹਾਂ, ਦੇਗ ਕਰਾਈ ਇਹਦੀ ਗੱਡੀ ਦੀ। ਤੇ ਗੱਡੀ ਮਿੱਤਰੋ ਤੁਸੀਂ ਵੇਖ ਲਓ ਵਲੌਗ ਦੇ ਵਿੱਚ। ਹਾਏ, ਗੱਡੀ ਤੁਸੀਂ ਵੇਖ ਲਓ ਮਿੱਤਰੋ ਸਾਰੀ। ਆਹ ਗੱਡੀ ਆਪਣੀ ਵੌਕਸਾਲ ਇਨਸਿਗਨੀਆ, ਡੀਜ਼ਲ ਆ, 1.6 ਇੰਜਨ ਹੈ ਇਹਦਾ, ਪਾਵਰ 16 ਸੀਸੀ। ਤੇ ਤੁਹਾਨੂੰ ਵਿੱਚੋਂ ਵੀ ਦਿਖਾ ਦਿੰਦੇ ਇਹਨੂੰ। ਦੇਖੋ ਮਿੱਤਰੋ, ਜਦੋਂ ਲਈ ਆ ਬੰਦੇ ਨੇ ਬਹੁਤ ਸਾਂਭੀ ਸੀ ਗੱਡੀ ਆ। ਲਿਫਾਫੇ ਅਸੀਂ ਲਾਏ ਇਹਦੇ ਉੱਤੋਂ ਜਿੰਨੇ ਲਾਏ ਆ, ਤੇ ਅੰਦਰੋਂ ਗੱਡੀ ਪੂਰੀ ਸਾਫ਼ ਆ। ਆ ਦੇਖੋ ਮਿੱਤਰੋ। ਚਲੋ ਮਿੱਤਰੋ, ਆਪਾਂ ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ। ਆ ਗਏ ਸੀ ਮਿੱਤਰੋ ਆਪਾਂ ਗੁਰੂ ਘਰ ਤੇ ਗੱਡੀ ਲੈ ਕੇ। ਆ ਆਪਣਾ ਗੁਰੂ ਘਰ ਸਲੌ ਦਾ ਰਾਮਗੜ੍ਹੀਆ। ਤੇ ਹੁਣ ਟੇਕਦੇ ਹਾਂ ਮੱਥਾ ਤੇ ਫਿਰ ਮਿਲਦੇ ਹਾਂ ਆਪਾਂ।
ਆਸਮਾਨ ਨੂੰ ਨਿਭਾਈ ਜਾਂਦੇ ਆ, ਜਿੱਥੇ ਪੈਰ ਟਿਕਦਾ ਟਿਕਾਈ ਜਾਂਦੇ ਆ। ਮੈਂ ਗੱਲੀ ਬਾਤੀ ਕਰੇ ਗੋਡ ਫਾਦਰ ਨੇ ਨੀ ਮੈਂ ਉਹਨਾਂ ਦੀਆਂ ਗੋਡੀਆਂ ਲਵਾ ਦਿੱਤੀਆਂ।
ਹਾਂਜੀ, ਕਿੱਦਾਂ ਬਾਬਿਓ? ਤੇ ਦੇਖੋ ਪਿੰਡਾਂ ਦਾ ਮਾਹੌਲ ਆ, ਪਿੰਡ ਆ ਗਏ ਯੂਕੇ ਦੇ, ਪਿੰਡਾਂ ਦੇ ਘਰ ਆ। ਤੇ ਆ ਗਈ ਗਲੀ, ਪਿੰਡ ਦੀ ਗਲੀ ਆ, ਆਪਣੇ ਵਾਲਾ ਹਾਲ ਹੀ ਇੰਡੀਆ ਵਾਲਾ। ਇੱਧਰ ਤਾਂ ਮੀਂਹ ਪੈ ਜਾਂਦਾ ਜਦੋਂ, ਉਦੋਂ ਵੇਖਣ ਵਾਲਾ ਹੁੰਦਾ, ਤੁਹਾਨੂੰ ਦਿਖਾਵਾਂਗੇ ਕਿਸੇ ਦਿਨ। ਟੋਏ ਬਣੇ ਹੋਏ ਆ। ਆ ਗਿਆ ਆਪਣਾ ਯਾਰ ਹਿੱਲਾਂ ਲੈ ਕੇ, ਪੀਨੇ ਆਪਾਂ।
ਕੀ ਲਾ ਲੈ।
ਹੋਰ ਫਿਰ ਦੱਸ, ਕੀ ਹਾਲ ਚਾਲ ਆ?
ਬਹੁਤ ਵਧੀਆ ਬਾਬੇ, ਤੂੰ ਦੱਸ ਕਿੱਦਾਂ ਸਾਰਾ ਸਭ ਠੀਕ ਹੈ?
ਠੀਕ ਆ, ਓਕੇ ਆ। ਤੇ
ਕੰਮ ਕੁੰਮ ਤੇ ਜਾਂਦਾ ਕੋਈ ਮੂਡ ਹੈਗਾ ਤੇਰਾ?
ਕੰਮ ਤੇ ਹੈਗਾ, ਪਹਿਲੇ ਦਿਨ ਆਪਾਂ ਗੱਡੀ ਲੈ ਕੇ ਆਏ, ਕੰਮ ਤੇ ਜਾਣਾ ਹੀ ਆ।
ਇੱਧਰ ਦਿਖਾ ਦੇ।
ਦਿਖਾ ਤਾ ਇੱਧਰ ਸਾਰਾ ਓਕੇ ਕਰਤਾ। ਆ ਗੱਡੀ ਮਿੱਤਰੋ ਆਪਾਂ ਪਹਿਲੇ ਦਿਨ ਲੈ ਕੇ ਚੱਲੇ ਕੰਮ ਤੇ ਅੱਜ ਆਪਣੀ। ਤੇ
ਬਹੁਤ ਘੈਂਟ ਆ ਕੰਮ, ਆ ਜਾ ਫਿਰ।
ਚਲੋ ਠੀਕ ਹੈ ਬਾਬੇ, ਫਿਰ ਮਿਲਦੇ ਆ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਆਪਾਂ ਚੱਲੇ ਸੀ ਘਰੇ ਕੰਮ ਤੋਂ, ਤੇ ਆਹ ਦੇਖੋ ਤੁਹਾਨੂੰ ਦਿਖਾਉਣੇ ਆ, ਉਹ ਸਾਹਮਣੇ ਪੁਲ ਆ ਤੇ ਉਹਦੇ ਜਦੋਂ ਇੱਧਰ ਨੂੰ ਆਏ ਕਿਸ਼ਤੀਆਂ ਲੰਘਦੀਆਂ ਨਾ, ਥੱਲੇ ਪਾਣੀ ਆ ਉਹਦੇ ਇੱਧਰ ਨੂੰ ਦੋਨੇ ਸਾਈਡ, ਉਧਰੋਂ ਕਿਸ਼ਤੀ ਇੱਧਰ ਲੰਘਦੀ ਤੇ ਪੁਲ ਦੇ ਪੰਪ ਲੱਗੇ ਹੋਏ ਆ, ਜਿਵੇਂ ਆਪਣੇ ਮੰਨ ਕੇ ਚੱਲੋ ਟਰਾਲੀ ਦੇ ਪੰਪ ਲੱਗਿਆ ਹੁੰਦਾ, ਲੈਫਟ ਚੱਕੀ ਹੁੰਦੇ, ਪੁਲ ਤਾਂ ਉੱਪਰ ਚੱਕ ਦਿੰਦੇ ਆ।
ਹੈਲੋ ਹਾਂਜੀ ਵੀਰੋ, 11 ਵਜ ਗਏ ਰਾਤ ਦੇ, ਚੱਲੇ ਆ ਘਰੇ ਤੇ ਮੇਰੇ ਯਾਰ ਜਾਂਟੇ ਨੂੰ ਘਰੇ ਲਾਉਣ ਚੱਲੇ ਆ। ਰਾਤ ਦਾ ਟਾਈਮ ਆ, 11 ਵਜ ਗਏ ਤੇ ਇਹ ਤੋਂ ਬਾਅਦ ਜਾਵਾਂਗੇ ਸਾਊਥ ਹਾਲ ਤੇ ਫਿਰ ਜਾ ਕੇ ਵਾਪਸ ਸਲੋ ਆਵਾਂਗੇ, ਫਿਰ ਸੋਵਾਂਗੇ। ਕੱਲ ਨੂੰ ਕੰਮ ਤੋਂ ਛੁੱਟੀ ਆ ਤੇ ਬਸ ਵਿਹਲੇ ਹੀ ਆ, ਬਸ 2 ਦਿਨ ਵਲੋਗ ਬਣਾਉਣ ਤੇ ਹੀ ਆ। ਜੰਟ ਦਾ ਆ ਗਿਆ, ਜੰਟੇ ਦਾ ਇਸ਼ਾਰਾ ਗਿਆ। ਚੰਗਾ ਮਿਲਦਾ ਰਿਹਾ ਕਰ। ਚੰਗਾ ਬਾਬਾ ਏ, ਓਕੇ, ਚੰਗਾ, ਓਕੇ। ਆਓ ਬਾਬਾ ਏ, ਚਲੋ ਵੀ।
ਲਓ ਵੀ ਮਿੱਤਰੋ, 12 ਵਜੇ ਚੱਲੇ ਇਹਨਾਂ ਕੋਲੋਂ ਆਪਾਂ
ਠੀਕ ਹੈ ਵੀ ਚੱਲੇ ਯਾਰ ਹੁਣ।
ਚੰਗਾ ਵੀ ਬਾਬਾ ਏ,
ਛੱਡ ਕੇ ਇਹਨਾਂ ਨੂੰ
ਵਿੱਕੀ ਨੂੰ ਦੁਬਾਰੇ ਟੈਚੀ ਬੈਗ ਕਰਕੇ ਲੈ ਕੇ ਆਉਣਾ ਹੈ।
ਕੱਲ ਨੂੰ ਮਿਲਦੇ ਆ ਬਾਬੇ।
ਚੱਲੇ ਜੀ।
ਚੰਗਾ ਬਾਬਾ ਏ, good night, Tata tata.
Okay, bye, good night.
ਮਿਲਦੇ ਆ ਹਰ ਸਵੇਰੇ ਵਿੱਕੀ ਨੂੰ ਦੁਬਾਰੇ।
ਚੱਲੇ ਇਹਨਾਂ ਨੂੰ 12 ਵਜੇ ਛੱਡ ਕੇ ਮਿੱਤਰੋ ਆਪਾਂ, ਤੇ ਬਲੌਗ ਆਪਾਂ ਚੱਲ ਵੀ ਨਾ ਏਦਾਂ ਫੋਨ ਫੜਨਾ ਆਪਾਂ, ਠੀਕ ਆ?
ਸਵੇਰੇ ਮਿਲਦੇ ਆ ਬਈ ਨਵੇਂ ਬਲੌਗ ਨਾਲ। ਧੰਨਵਾਦ ਜੀ।
ਏਦਾਂ ਖੜੇ ਆਪਾਂ, ਫੋਨ ਫੜਨਾ ਸਿਖਾਈ ਜਾਂਦਾ ਇਹਨੂੰ ਮੈਂ। ਹੈਂ ਆ ਲੈ, ਹਾਂ ਬੇਟੇ ਨੂੰ ਮੈਂ ਫੋਨ ਫੜਨਾ ਸਿਖਾਈ ਜਾਂਦਾ ਜੀ, ਇਹਨੂੰ ਆਇਆ ਨਹੀਂ, ਮੈਨੂੰ ਆ ਗਿਆ।
ਪਰਾਂ ਕਰਨਾ
ਹੁਣ ਆਪਾਂ ਹੁਣ ਹੋ ਜਾਏਗੇ ਕਾਮਯਾਬ। ਹੁਣ ਇਹਨੂੰ ਮੈਂ ਸਿਖਾਈ ਜਾਂਦਾ ਫੜ। ਆਪ ਲੱਗੇ ਪਏ ਹੈਂ। ਵਿੱਕੀ ਆਉਂਦਾ, ਵਿੱਕੀ ਦਾ ਹਰੇਕ ਵੀਡੀਓ 'ਚ ਆਉਂਦਾ।
ਜਾਂਟਾ ਮੇਰਾ ਯਾਰ।
ਤੇ ਬਲੌਕਰ ਕਹਿੰਦਾ ਮੈਂ ਉਹਨਾਂ ਪੈਸੇ ਹੀ ਦੁਬਾਰੇ ਕਰ ਦਿੰਦਾ,
ਲੋ ਵੀ ਮਿੱਤਰੋ, ਪਾਰਟੀ ਕਰਨ ਆਏ ਆ ਗੱਡੀ ਦੀ ਅੱਜ। ਹਰਜੋਤ ਸਿੰਘ ਨੇ ਨਵੀਂ ਗੱਡੀ ਲੈ ਲਈ। ਹਾਂ ਓਏ, ਕਿਵੇਂ ਹੋ?
510 ਪਾਉਂਡ ਦੁਬਾਰੇ ਫੇਰ ਲੈ ਲੈਂਦਾ।
ਜਮਾ ਓਕੇ ਆ? ਆ ਜਾਂਟਾ ਮੇਰਾ ਯਾਰ ਜੋਦਾ ਤਿਆਰ ਹੋਈ ਫਿਰਦਾ।
ਤੇ
KFC ਆ ਗਏ ਮਿੱਤਰੋ।
ਹੈਂ
ਚਲੋ ਬਹੁਤ ਘੈਂਟ ਆ ਬਈ ਅੱਜ ਮੌਸਮ, ਨਜ਼ਾਰਾ ਆ ਰਿਹਾ।
ਤੇ ਹੁਣ 159 60 ਪਾਉਂਡ ਗੱਡੀ ਆਉਣੀ ਯਾਰ ਸਾਡੀ ਗੱਡੀ 3 ਮਹੀਨੇ ਹੋ ਗਏ, ਹੁਣ ਸਹੀ ਚੱਲੀ ਜਾਂਦੀ ਹੈ।
ਤੇ
ਸਾਫ ਸ਼ੋਰੂਮ ਦੀ ਦਿਖਾ ਦੇ ਆਪਣਾ ਸ਼ੋਰੂਮ।
ਦੇਖੋ ਜੀ, ਦੇਖ ਜਾਂਟੇ ਇੱਧਰ।
ਆ ਦੇਖੋ ਬਾਬੇ ਫੋਨ ਫੜਨਾ ਸਿੱਖੀ ਜਾਂਦਾ।
ਚਲੋ ਖੋਲੋ ਜੀ।
ਪ੍ਰੈਕਟਿਸ ਜਾਰੀ ਹੈ।
ਤੇ ਆਰਡਰ ਆ ਗਿਆ ਜੀ ਆਪਣਾ। ਤੇ
ਆਲੂ ਜੇ ਖਾਂਦਾ ਬਾਬੇ ਉਹ ਆਲੂ ਜੇ।
ਚੱਕ ਬਿੱਲੀ, ਉਹ ਲੈ ਕੇ ਆ ਰਹੀ ਹੈ ਫਿਰ।
ਚੱਕੋ ਚੱਕੋ, ਬਸ ਡਰਿੰਕ ਆ ਰਹੀ ਆਪਣੀ।
ਖੋਲੋ ਇਹਨੂੰ, ਪਰਾਂ ਧਰ ਯਾਰ ਵਿੱਕੀ, ਇਹਨੂੰ ਗੋਡਿਆਂ ਧਰ ਦੇ।
ਪਰਾਂ ਗਏ ਇਹਨੂੰ ਪਵਾ ਦੇ।
ਤਾਂ ਉਹ ਗੇਰ ਪਾ ਦੇ ਔਰ ਡਰਿੰਕ ਹੋਰ ਪਾਸੇ ਲੈ ਜੂ ਚੱਕ ਕੇ, ਉਹ ਡਰਿੰਕ ਨੂੰ ਆ ਜਾਂਦੇ। ਓਏ ਉਹ
ਪੂਰਾ।
ਤੇ ਨਾਲ ਆ ਗਈ ਐਨਕ ਦੇ।
ਬਲੌਗਰ ਕਰਕੇ ਵੇਖ ਕੇ ਕਰਦੇ ਸੀ ਆਪਣੇ ਗਣੀ।
ਲਓ ਵੀ ਮੁੰਡਿਓ, ਆ ਗਏ ਅੱਜ ਆਪਾਂ ਸਾਊਥ ਹਾਲ। ਅੱਜ ਆਪਾਂ ਵਿੱਕੀ ਦੇ
ਪਿੰਡ
ਘਰੇ ਆ, ਸਾਰਾ ਕੰਮ ਆਪਣਾ ਅੱਜ।
ਓਕੇ ਚੱਲੀ ਜਾਂਦਾ ਕੰਮ, ਓਕੇ ਆ, ਡਨ।
ਵਿੱਕੀ ਬਾਈ ਜੀ ਨੇ ਆ ਖੋਲਿਆ ਜੀ।
ਵਿੱਕੀ ਬਾਈ ਨੇ ਕਰੀ ਆ ਪਾਰਟੀ ਅੱਜ ਪੱਬ 'ਚ ਆ, ਸਕੋਟਸਮੈਨ ਪੱਬ ਆ,
ਪੱਬ ਖੋਲਿਆ ਵਿੱਕੀ ਨੇ।
ਬਹੁਤ ਮਸ਼ਹੂਰ ਹੈ, ਵਿਜ਼ਿਟ ਕਰੋ ਕਰ।
ਦੇਖ ਲਓ। ਤੇ
ਵੱਧ ਤੋਂ ਵੱਧ ਸਮਾਨ ਬਹੁਤ ਵਧੀਆ ਹੋ ਰਿਹਾ ਹੈ।
ਘਰ ਦੇ ਬਾਹਰ। ਹੋਰ ਦੱਸੋ। ਲੈ ਮਿੱਤਰੋ, ਚੱਲੇ ਅੱਜ ਸਕੋਰਸਮੈਨ ਪੱਬ 'ਚ ਤੇ ਅੰਦਰ ਜਾ ਕੇ ਦੇਖਦੇ ਆ ਕੀ ਬਣਦਾ, ਕਿਵੇਂ ਦਾ ਮਾਹੌਲ ਆ। ਯਾਰ ਬੇਲੀ ਆਏ ਆ ਖਾਣ ਪੀਣ। ਲੈ ਵੀ ਅੱਜ ਆਏ ਆ ਤੇ ਦੇਖਦੇ ਆ ਖਾਣਾ ਪੀਣਾ ਕੀ ਆ। ਬਾਕੀ ਬੰਦੇ ਆਪਣੇ ਬਾਹਰ ਬੈਠੇ ਆ। ਤੇ ਆਹ ਦੇਖੋ ਕਿ ਇਹਨਾਂ ਨੇ ਇੰਗਲੈਂਡ 'ਚ ਬੁਲਟ ਮੰਗਾ ਕੇ ਖੜਾਇਆ ਹੋਇਆ। ਬਹੁਤ ਵਧੀਆ ਮਾਹੌਲ ਆ, ਬਹੁਤ ਸੋਹਣਾ ਬਾਈ।
ਆ ਬੈਠਾ ਜੀ ਬਾਈ।
ਹਾਂਜੀ, ਕਿਵੇਂ ਬੰਦੇ ਬਾਹਰ ਬੈਠੇ ਆ ਆਪਣੇ
ਮੈਂ ਤਾਂ ਕਹਿੰਦਾ ਉੱਥੇ ਜਾ ਕੇ, ਬਾਹਰ ਜਾ ਕੇ ਬਣਾਉਣੇ ਆ ਹੋਰ।
ਹੈ
ਬਹੁਤ ਬਣ ਗਿਆ ਇੱਥੇ, ਕੱਟਣਾ ਪੈਣਾ ਵਿੱਚ।
ਵੀਰੋ? ਆਹ ਦੇਖੋ ਸਾਊਥ ਹਾਲ ਦਾ ਗੁਰਦੁਆਰਾ, ਗੁਰਦੁਆਰਾ ਸਿੰਘ ਸਭਾ ਕਿੰਗ ਸਟਰੀਟ। ਅੱਜ ਇੱਥੇ ਆਏ ਆ ਆਪਾਂ ਮੱਥਾ ਟੇਕਣ। ਆ ਬਾਬਾ ਜੀ ਦੀ ਭਿੰਡਰਾਂ ਵਾਲੇ ਸੰਤ ਦੀ ਫੋਟੋ ਲੱਗੀ ਹੋਈ ਆ। ਬਹੁਤ ਸੋਹਣਾ ਗੁਰਦੁਆਰਾ, ਬਹੁਤ ਵੱਡਾ। ਬਾਕੀ ਤੁਹਾਨੂੰ ਜਾ ਕੇ ਅੰਦਰ ਦਿਖਾਉਣੇ ਆ ਗੁਰਦੁਆਰੇ 'ਚ। ਚਲੋ ਫੋਨ ਤਾਂ ਯੂਜ਼ ਨਹੀਂ ਕਰਨਾ ਚਾਹੀਦਾ ਹਨਾ, ਤੇ ਬਾਕੀ ਦੇਖਦੇ ਆ ਅੰਦਰ ਜਾ ਕੇ।
ਆਪਣੀ ਲਾਸਟ ਕਲਿੱਪ ਆ ਤੀਜੇ ਦਿਨ ਦੀ।
ਆਪਣੇ ਉਹ ਵੀ ਹਾਸੀ ਨਿਕਲੀ ਜਾਂਦੀ
ਤੀਜੇ ਦਿਨ ਅੱਜ ਫੇਰ ਆ ਗਏ ਬੰਦੇ ਸਾਡੇ ਕੋਲੇ।
ਤੀਜੇ ਤਿੰਨ ਦਿਨਾਂ ਦਾ ਵਲੌਗ ਇਕੱਠਾ ਕਰੀ ਬੈਠੇ ਅਸੀਂ। ਤੀਜੇ ਦਿਨ ਆਏ ਆਪਾਂ ਕੱਪੜੇ ਲੈਣ, ਤੇ ਫਿਰ ਤੁਹਾਨੂੰ ਦਿਖਾਉਣੇ ਆ ਕੱਪੜੇ ਲੈਣ ਆਏ।
ਆਹ ਦੇਖ ਕੱਪੜੇ ਦਿਖਾ ਇੱਧਰ, ਕੱਪੜਿਆਂ ਦਾ ਟੇਚੀ ਭਰਿਆ।
ਕੱਪੜੇ ਬਹੁਤ ਲੈ ਲਏ।
ਕੱਪੜਿਆਂ ਦਾ ਟੈਚੀ ਭਰਿਆ ਹੋਇਆ,
ਰੁਪਈਆ 80,000 ਲਾ ਦਿਆ ਕੱਪੜਿਆਂ ਦਾ।
ਆਹ ਦੇਖੋ ਡੱਬਾ ਦਿਖਾ ਇੱਧਰ। ਆਹ ਦੇਖੋ ਕਿੰਨੇ ਕੱਪੜੇ ਆ।
ਤਾਜ਼ਾ ਹੀ ਖੋਲੇ ਗਏ ਪਾਸ ਹੋਏ।
2 31 ਕਿਲੋ ਵਜਨ ਆਇਆ।
ਬਹੁਤ ਵਜਨ ਆਇਆ। ਤੇ ਹੁਣ ਅਸੀਂ ਦੇਖ ਕੇ ਕੱਪੜੇ ਕੁਪੜੇ ਚੱਕ ਕੇ ਤੇ ਚੱਲੇ ਹੀ।
80,000 ਰੁਪਇਆ ਲਾ ਦਿਆ ਜੋਦੇ ਨੇ। ਬਲੌਗ ਮਾ ਪੈਸੇ ਆਉਣ ਲੱਗ ਗਏ।
ਤਿੰਨ ਦਿਨਾਂ ਦਾ ਵਲੌਗ ਪਾਵਾ ਇਕੱਠਾ, ਤੁਹਾਨੂੰ ਸਮਝ ਤਾਂ ਆਉਣੀ ਨਹੀਂ ਕੀ ਕੁਛ ਹੋਈ ਗਿਆ ਵਿੱਚੇ ਦਿਨ ਵਿੱਚੇ ਰਾਤ।
ਹੁਣ ਰਾਤ ਹੋਈ ਆ।
ਕਲਿੱਪ ਐਡ ਹੋਈ ਗਿਆ ਬਸ।
ਇਹ ਤੁਹਾਨੂੰ ਲਾਸਟ ਕਲਿੱਪ ਤੁਹਾਨੂੰ ਅਸੀਂ ਤਾਂ ਹੀ ਦੱਸਤਾ। ਤੇ
ਗੁਰਦੁਆਰੇ ਵੀ ਗਏ ਆ, ਉਹ ਵੀ ਲਾਵਾਂਗੇ ਵਿੱਚ।
ਹਜੇ ਇਹ ਵੀ ਨਹੀਂ ਪਤਾ ਵੀ ਲਾਸਟ ਹੈ ਕਿ ਨਾ।
ਉਹ ਕਲਿੱਪ ਲਾਤਾ ਸੀ ਮੈਂ ਵਿੱਚ
ਹਾਂ ਓਏ,
ਬਸ ਠੀਕ ਆ।
ਗੁਰਦੁਆਰੇ ਵਾਲਾ, ਜਿਹੜਾ ਗੁਰਦੁਆਰੇ ਵਾਲਾ ਕਲਿੱਪ ਲਾਇਆ ਸਿੰਘ ਸਭਾ ਸਾਊਥ ਹਾਲ ਦਾ, ਉਹ ਅਸੀਂ ਚੱਕ ਕੇ ਵਿਚਾਲੇ ਲਾਇਆ ਕਿਉਂਕਿ ਉਹ ਬਾਅਦ ਚ ਬਣਾਇਆ ਸੀਗਾ।
ਹਜੇ ਇਹ ਵੀ ਨਹੀਂ ਪਤਾ ਵੀ ਲਾਸਟ ਹੈ ਕਿ ਨਾ।
ਗੁਰਦੁਆਰੇ ਵੀ ਜਾਂਦੇ ਆ ਮੱਥਾ ਟੇਕਣ, ਏਦਾਂ ਦੀ ਗੱਲ ਨਹੀਂ। ਚਲੋ ਬਈ ਚੱਲੀਏ ਫਿਰ। ਨਹੀਂ ਬਣਾਉਂਦੇ, ਗੁਰਦੁਆਰੇ ਵੀ ਜਾਂਦੇ ਆ।
ਚਲੋ ਵੀਰੇ, ਮਸਲੀ ਕੱਢੋ।
ਠੀਕ ਆ, ਚਲੋ ਠੀਕ ਆ ਫਿਰ ਬਾਬਿਓ,
ਚੰਗੋ, ਚਲੋ ਜੀ ਚੰਗਾ।
ਓਕੇ
ਕਰਿਓ ਵਲੌਗ ਚੈੱਕ ਆਪਣਾ।
ਮਿਲਦੇ ਆ ਅਗਲੀ ਕਲਿੱਪ ਤੇ ਕਹਦੇ।